ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਦਾਂ ਹਾਲ ਚਾਲ ਆ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਸਭ ਤੋਂ ਪਹਿਲੇ ਤੇ ਜੀ ਖੁਸ਼ ਆਮਦੀਦ ਸਾਰਿਆਂ ਵੀਰਾਂ ਨੂੰ, ਭੈਣ ਭਰਾਵਾਂ ਨੂੰ ਪਾਕਿਸਤਾਨ ਦੇ ਵਿੱਚ ਇੱਕ ਜਿਹੜੇ ਦੋ ਚੈਨਲ ਦੇ ਉੱਪਰ ਵੀ ਔਰ ਦੂਸਰਾ
ਪਾਕਿਸਤਾਨ 'ਚ ਕਿ ਸਾਡੇ ਚੈਨਲ ਤੇ
ਤੇ ਪਾ- ਪਾਕਿਸਤਾਨ ਦੇ ਵਿੱਚ
ਸੈਕਿੰਡ ਆਫ ਆਲ ਪਾਕਿਸਤਾਨ ਦੇ ਵਿੱਚ ਵੀ। ਦੇਖੋ ਜੀ, ਉਹਨਾਂ ਵਾਸਤੇ
ਅੱਜ
ਨਨਕਾਣਾ ਸਾਹਿਬ ਤੇ।
ਸਭ ਤੋਂ ਵੱਡਾ ਜਿਹੜਾ ਦਿਨ ਆ ਨਾ,
ਹਾਂਜੀ
ਅੱਜ ਹੈ
ਉਹ ਸਟਾਰਟ ਕੱਲ ਤੋਂ ਚਾਰ ਤੋਂ ਸਟਾਰਟ ਹੋ ਗਿਆ, ਅੱਜ ਪੰਜ ਆ
ਹਾਂਜੀ
ਕੱਲ ਚਾਰ ਤੋਂ, ਹਾਂ ਅੱਜ ਪੰਜ ਹੈ।
ਨਾ। ਹਾਂ, ਤੇ ਸਟਾਰਟ ਹੋ ਗਏ ਨੇ, ਚਾਰ ਪੰਜ ਛੇ ਦਾ ਮੇਲਾ ਹੋਣਾ
ਅੱਛਾ, ਅੱਜ ਮੈਨੂੰ ਲੱਗਦਾ ਅੱਜ ਵੱਡਾ ਦਿਨ ਹੈ, ਪੰਜ ਤਰੀਕ
ਹੋ ਸਕਦਾ ਵਾ ਕਿ ਜਿਸ ਤਰ੍ਹਾਂ ਕਿ ਗੁਰਪੁਰਬ ਜਾ ਰਿਹਾ ਵਾ ਜੀ ਪੰਜ ਸੌ ਛਪੰਜਵਾਂ
ਹਾਂ, ਪੰਜ
ਗੁਰਪੁਰਬ।
ਹਾਂ, ਗੁਰਪੁਰਬ
ਗੁਰਪੁਰਬ,
ਹਾਂ, ਗੁਰਪੁਰਬ
ਪੰਜ ਸੌ ਛਪੰਜਵਾਂ।
ਗੁਰਪੁਰਬ ਪੰਜ ਸੌ ਛਪੰਜਵਾਂ। ਤੇ ਜਿਹੜੀ ਆਪਣੇ ਸਾਹਮਣੇ ਵੀਡੀਓ ਅੱਜ ਆਈ ਹੈ ਨਾ, ਉਹ ਸਾਡਾ ਕੋਈ ਸਿੱਖ ਵੀਰ ਹੀ ਆ, ਭੈ ਭਰਾ ਵਾ ਸਾਡਾ, ਹੋ ਸਕਦਾ ਮੈਨੂੰ ਲੱਗਦਾ ਪਾਕਿਸਤਾਨ ਦਾ ਹੀ ਰਿਹਾ ਹੋਣਾ।
ਕਿ ਹਾਂ ਪਾਕਿਸਤਾਨ ਦਾ ਹੈ, ਪਾਕਿਸਤਾਨ ਦਾ ਹੈ। ਉਹਨੇ ਲਿਖਿਆ ਹੈ ਜੀ Gurpurab in Nankana Sahib Pakistan.
ਤੇ ਨਨਕਾਣਾ ਸਾਹਿਬ ਦਾ ਹੀ ਕੋਈ ਸਿੱਖ ਆ ਜੀ, ਸਿੱਖ ਵੀਰ ਆ ਸਾਡਾ ਭਰਾ ਵਾ,
ਹਾਂ,
ਚਲੋ
ਤੇ ਉਹਨੇ ਵਲੋਗ ਬਣਾ ਕੇ ਨਾ ਉੱਥੇ ਦਾ ਪੂਰਾ ਇੱਕ ਅਪਲੋਡ ਕੀਤਾ ਵਾ।
ਚਲੋ
ਠੀਕ ਹੈ,
ਵੇਖੀਏ ਫਿਰ।
ਵੇਖਣ
ਇਹ ਮੈਨੂੰ ਲੱਗਦਾ ਕੋਈ ਮੈਂ ਉਤਾਵਲਾ ਕਿਉਂਕਿ ਇਹ ਵੀਡੀਓ ਕਿਸੇ ਨੇ ਵੇਖੀ ਹੋਣੀ, ਆਪਾਂ ਪਹਿਲੀ ਵਾਰ ਵੇਖਣ ਲੱਗੇ, ਲੱਭੀ ਜਾ ਰਹੇ।
ਆਜੋ ਪਹਿਲੇ ਵੇਖ, ਮੈਂ ਆਪ ਬੜਾ ਉਤਾਵਲਾ ਵਾ। ਨਹੀਂ ਵੇਖ, ਅਸੀਂ ਲੱਭ ਨਹੀਂ ਰਹੇ, ਅਸੀਂ ਲੱਭੀ ਜਾ ਰਹੇ, ਸਾਨੂੰ ਕੋਈ ਵੀਡੀਓ ਨਹੀਂ ਨਜ਼ਰ ਆ ਰਿਹਾ ਉੱਥੇ ਦਾ।
ਚਲੋ ਜੀ, ਲਾਓ ਜੀ।
ਚਲੋ ਜੀ, ਆ ਗਏ।
ਹੈਲੋ ਜੀ, ਕੀ ਹਾਲ ਚਾਲ ਨੇ ਦੋਸਤੋ, ਠੀਕ ਹੋ?
ਇਹ
ਮੈਂ
ਠੀਕ ਠਾਕ ਜੀ।
ਪਾਕਿਸਤਾਨੀ, ਕਨਫਰਮ ਪਾਕਿਸਤਾਨੀ
ਜੀ ਤੁਹਾਡੇ ਨਾਲ ਅੱਜ ਵਾਪਸ ਆ ਗਿਆ ਵਾਂ।
ਪਾਕਿਸਤਾਨੀ ਹੈ, ਜਿਵੇਂ ਉਹਨੇ ਕਿਹਾ ਨਾ
ਰੋਹਿਤ ਸਾਹਿਬ ਮੇਰੇ ਨਾਲ ਮੌਜੂਦ ਨੇ
ਜੀ।
ਹੈਲੋ ਕੀ ਹਾਲ ਚਾਲ ਹੈ,
ਅੱਛਾ, ਸਾਡੇ ਚੜ੍ਹਦੇ ਤੋਂ ਲਹਿੰਦੇ ਵਾਲੇ ਦੀ ਪੰਜਾਬੀ ਚ ਲਿਟਲ ਬਿਟ ਜਿਹੜਾ ਕਿ ਫਰਕ
ਥੋੜਾ
ਹਾਂ, ਫਰਕ ਹੈ,
ਹੈ ਵਾ,
ਫਰਕ
ਫਰਕ ਹੈ।
ਸਮਝ ਆ ਜਾਂਦੀ ਹੈ ਕਿ ਇਹ
ਹੈਗਾ, ਬਹੁਤ ਫਰਕ ਹੈ।
ਹਾਂਜੀ, ਹਾਂ,
ਪੰਜਾਬ ਪਾਕਿਸਤਾਨ ਵਾਲਾ ਪੰਜਾਬ ਦਾ ਵਾ ਤੇ ਉਹ ਉਧਰ ਉਹ ਠੋਸ ਬੋਲਦੇ ਨੇ।
ਇਹ ਉਧਰਲੇ ਪੰਜਾਬ ਦਾ ਹੈ। ਹਾਂ, ਉਹ ਠੋਸ ਭਾਈ।
ਹਾਂਜੀ, ਮੌਜੂਦ ਆ ਜੀ।
ਤੇ ਸੋਹਣੇ ਸੋਹਣੇ ਸਰਦਾਰ ਮੁੰਡੇ ਜੀ, ਉਹ ਦੋਵੇਂ ਜੀ, ਚਾਂਦ ਸਿੰਘ ਤੇ ਲੋ ਜੀ ਗਣੇਸ਼ ਸਾਹਿਬ।
ਤੁਹਾਨੂੰ ਪਤਾ ਮੈਂ ਅੱਜ ਫਿਰ ਆ ਗਿਆ ਇਹ ਵਲੋਗ ਚ ਵਾਹਵਾ ਦਿਨਾਂ ਬਾਅਦ।
ਅੱਜ ਜੀ ਹੈਗਾ ਬਹੁਤ ਵੱਡਾ ਦਿਨ ਸਾਡੇ ਵਾਸਤੇ, ਪ੍ਰਕਾਸ਼ ਪੁਰਬ ਬਾਬਾ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਵਾਂ,
ਵੇਖਿਆ ਅੱਜ ਬਹੁਤ ਵੱਡਾ ਦਿਨ
ਹਾਂਜੀ,
ਤੇ ਅੱਜ ਉਹਦੇ ਸਮਰਪਿਤ, ਉਹਦੇ ਸਿਲਸਿਲੇ ਦੇ ਵਿੱਚ ਅਸੀਂ ਚੱਲੇ ਹਾਂ ਹੁਣ ਗੁਰਦੁਆਰੇ। ਹਲੇ ਤੇ ਫਿਲਹਾਲ ਰੌਣਕ ਨਹੀਂ ਹੈ, ਆਂਦੇ ਦਿਨਾਂ 'ਚ ਅੱਜ, ਕੱਲ ਤੇ ਪਰਸੋਂ, ਪਰਸੋਂ ਹੈਗਾ ਮੇਨ ਦਿਨ, ਠੀਕ ਹੈ। ਤੇ ਹੁਣ ਅਸੀਂ ਚੱਲੇ ਹਾਂ ਗੁਰਦੁਆਰੇ, ਸਾਡੇ ਨਾਲ ਨੇ ਜੀ ਰੋਹਿਤ ਸਾਹਿਬ।
ਮੈਂ ਜੀ ਰੋਹਿਤ ਸਿੰਘ, ਤੁਸੀਂ
ਇਹ ਹੈਗਾ
ਜੀ ਜੀ
ਸਾਨੂੰ ਜਾਣਦੇ
ਚਾਰ ਤਰੀਕ ਦਾ ਵਲੋਗ, ਅੱਜ ਪੰਜ ਤਰੀਕ ਹੈ, ਕੱਲ ਇਸ ਤੋਂ ਵੀ ਵੱਡਾ ਦਿਨ ਹੈ। ਹਾਂ, ਉਹ ਦੱਸਦੇ ਤੇ ਪਏ ਨੇ
ਹੋ ਕਿ ਪਿਛਲੇ ਵਲੋਗ ਵਿੱਚ
ਤੇ ਤਿੰਨ ਦਿਨ ਦਾ ਵਾ ਨਾ।
ਤਿੰਨ ਦਿਨ ਦਾ।
ਬਲਰਾਜ ਨਹੀਂ ਆਇਆ, ਇਸ ਵਲੋਗ ਵਿੱਚ ਬਲਰਾਜ ਆ ਚੁੱਕਿਆ ਹੈ।
ਜੀ,
ਤੇ ਹੋਰ ਬਲਰਾਜ, ਪੇਪਰ ਪੂਪਰ ਸਹੀ ਹੋ ਗਏ ਤੇਰੇ?
ਬਸ ਵਧੀਆ। ਮੈਂ ਕਿਹਾ ਹੁਣ ਰੌਣਕ ਲਾਣੀ ਪੂਰੀ ਗੁਰਦੁਆਰੇ ਜਾ ਕੇ, ਲੰਗਰ ਸ਼ੰਗਰ ਵਾਲਾ
ਹਾਏ ਹਾਏ ਹਾਏ
ਹਾਏ
ਪੁਆਇੰਟ ਸਾਡਾ ਹੀ ਹੈ।
ਹਾਏ
ਹਾਏ ਹਾਏ ਹਾਏ,
ਕਿਉਂ
ਲੰਗਰ ਵਾਲਾ ਪੁਆਇੰਟ- ਲੰਗਰ ਨਹੀਂ ਆਇਆ, ਨਹੀਂ ਗੱਲ ਕਰੀ ਦੀ ਯਾਰ।
ਹਾਏ,
ਲੰਗਰ ਵਾਲਾ ਪੁਆਇੰਟ ਸਾਡਾ ਹੈ।
ਆਪਾਂ ਗੁਰਦੁਆਰਾ ਸਾਹਿਬ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ, ਨਾਲ ਨਾਲ ਵਿਖਾਵਾਂਗੇ ਕਿ ਜਿਹੜੀਆਂ ਅੰਦਰ ਦੀਆਂ ਸਜਾਵਟਾਂ
ਉੱਥੇ ਜਾ ਕੇ ਸਾਡਾ
ਹਾਂ, ਠੀਕ ਆ।
ਹੋਈਆਂ ਪਿਛਲੇ ਵਲੋਗ ਤੁਹਾਨੂੰ ਨਹੀਂ ਦਿਖਾਈਆਂ, ਇਸ ਵਲੋਗ ਤੁਹਾਨੂੰ ਦਿਖਾਵਾਂਗੇ। ਨਾਲ ਸਾਡੇ ਥੋ- ਇੱਕ ਦੋ ਮਿੱਤਰ ਵੀ ਆਏ ਹੋਏ ਨੇ, ਉਹਨਾਂ ਨੇ ਵੀ ਮਿਲਣਾ।
ਜੀ ਐ ਜੀ,
ਤੁਹਾਨੂੰ ਪਤਾ ਠੱਗ ਚਾਹ ਇੰਨੀ ਦਿਨਾਂ ਬਾਅਦ ਵਲੋਗ ਤੇ ਆਇਆ ਵਾਂ।
ਹਾਂ, ਇੰਨੇ ਦਿਨਾਂ ਬਾਅਦ ਆ ਗਿਆ। ਲੋ ਜੀ ਗਣੇਸ਼ ਸਾਹਿਬ, ਇਹ ਤਾਂ ਬੋਲਦਾ ਹੀ ਨਹੀਂ, ਇਹ ਹੀ ਕਰਦਾ ਰਹਿੰਦਾ।
ਵਾਕਈ।
ਚਲੋ ਜੀ ਗਾਇਸ,
ਬੋਲਤੀ ਬੰਦ ਕੀਤੀ ਹੋਈ ਹੈ ਜੀ।
ਇਹ ਜੱਟ ਹੁੰਦੇ ਨੇ ਜਿਹੜੇ ਵਿਹਲੇ ਨੇ।
ਵੇਲੇ ਜੱਟ।
ਹਾਂ, ਅਸੀਂ ਤਾਂ
ਤੇ ਹੁਣ ਜੀ ਹੁਣ ਗੁਰਦੁਆਰੇ ਚੱਲਦੇ ਆ ਤੇ ਗੁਰਦੁਆਰੇ
ਨਹੀਂ ਰੰਧਾਵੇ, ਮੇਰੀ ਇੱਕ ਗੱਲ ਸੁਣ, ਬੋਲਤੀ ਬੰਦ ਕੀ?
ਹੂੰ।
ਅਸੀਂ ਤੇਰੀ ਬੋਲਤੀ ਕਿੰਨੀ ਬੰਦ ਕੀਤੀ, ਤੂੰ ਕਿਉਂ ਨਹੀਂ ਬੰਦ ਹੁੰਦਾ? ਤੈਨੂੰ ਤਾਂ ਜ਼ੁਬਾਨ ਐਸੀ ਲੱਗੀ, ਤੂੰ ਬੋਲਦਾ ਰਹਿਣਾ।
ਯਾਰ ਉਹਨੇ ਗੱਲ ਕੀ, ਸਾਡੇ ਵੀਰ ਨੇ ਕਿਹਾ ਨਾ ਕਿ ਬੋਲਦਾ ਹੀ ਨਹੀਂ ਗਾ।
ਅਗਲੇ ਬੰਦੇ ਨੂੰ ਕਹਿ ਦਿੰਦਾ।
ਬੋਲਦਾ ਵੀ it means ਕਿ ਉਹ ਸ਼ਾਈ ਪਰਸਨ ਆ ਕਿ ਉਹਨੂੰ ਉਹ ਇੰਨਾ ਨਹੀਂ ਜ਼ਿਆਦਾ ਬੋਲਦਾ ਨਹੀਂ ਆ।
ਨਹੀਂ, ਇੱਥੇ ਸਾਨੂੰ ਵੀ ਲੋਕੀ ਕਹਿੰਦੇ ਹੁੰਦੇ ਸੀ ਕਿ ਰੰਧਾਵਾ ਨਹੀਂ ਬੋਲਦਾ। ਉਹ ਹੁਣ ਕਹਿੰਦੇ ਨੇ,
ਨਹੀਂ ਬੋਲਦਾ, ਹਾਂ।
ਨਹੀਂ ਨਹੀਂ,
ਕਹਿੰਦੇ ਵੀਰ ਜੀ ਤੁਸੀਂ ਵਾਕਈ ਠੀਕ ਕਹਿੰਦੇ ਸੀ।
ਤੁਸੀਂ ਠੀਕ ਹੈ ਤੇ ਤੈਨੂੰ ਰਵਾਂ ਕੀਤਾ ਨਾ, ਤੈਨੂੰ
ਹਾਂ,
ਜਾ ਕੇ ਤੁਹਾਨੂੰ ਵਿਖਾਉਂਦੇ ਆ ਕੀ ਹਿਸਾਬ ਹੈ, ਕੀ ਚੱਲ ਰਿਹਾ, ਕੀ ਸਿਕਿਉਰਿਟੀ, ਕੀ ਸ਼ੀਏ ਤੇ ਸਭ ਕੁਝ ਤੁਹਾਨੂੰ ਵਿਖਾਵਾਂਗੇ, ਜੁੜੇ ਰਹੋ।
ਚਲਾਇਆ।
ਲੋ ਜੀ, ਹੁਣ ਅਸੀਂ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਹਾਂ। ਲੋ ਜੀ, ਫਾਈਨਲੀ ਅਸੀਂ ਹੁਣ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚ ਗਏ ਹਾਂ।
ਅੱਛਾ ਮੈਨੂੰ ਲੱਗਦਾ ਐ।
ਇਹ ਵੇਖੋ ਜੀ ਸਾਹਮਣੇ ਗੁਰਦੁਆਰਾ ਸਾਹਿਬ, ਦਰਸ਼ਨ ਕਰੋ ਤੁਸੀਂ। ਨਾਲ ਸਾਡੇ ਬਲਰਾਜ ਇਹ ਸਾਡਾ ਵੀਰ ਆਇਆ ਲਾਹੌਰੋਂ।
ਹੂੰ
ਵੀਰ ਕਹਿੰਦਾ ਕਿ ਭਾਜੀ ਸਾਨੂੰ ਮਿਲਣਾ ਤੁਸੀਂ, ਅਸੀਂ ਕਿਹਾ ਮਿਲ ਲਾਂਗੇ, ਕੋਈ ਇਸ਼ੂ ਨਹੀਂ ਹੈ।
ਅੱਛਾ ਵਿੱਕੀ ਜੀ, ਮੈਂ ਇਹ- ਇੱਕ ਗੱਲ ਤੁਹਾਨੂੰ ਦੱਸਾਂ, ਇਸ ਮੌਕੇ ਦੇ ਉੱਤੇ ਮੈਨੂੰ ਲੱਗਦਾ ਪਾਕਿਸਤਾਨ ਗੌਰਮੈਂਟ ਦੀ ਤਰਫੋਂ ਸਿਕਿਉਰਿਟੀ ਬੜੀ ਟਾਈਟ ਦਿੱਤੀ ਹੈ।
ਬਹੁਤ ਜ਼ਿਆਦਾ ਭਾਈਜਾਨ, ਬਹੁਤ ਜ਼ਿਆਦਾ
ਬਿਲਕੁਲ ਟਾਈਟ ਯਾਰ, ਜ਼ਿੰਮੇਵਾਰੀ ਹੁੰਦੀ ਆ ਗਵਰਨਮੈਂਟ ਦੀ ਯਾਰ।
ਤੇ ਤੁਸੀਂ ਵੇਖਿਆ ਪਿੱਛੇ ਉਹ ਪੁਲਿਸ ਵਾਲਿਆਂ ਦੇ
ਜ਼ਿੰਮੇਦਾਰੀ
ਹਾਂਜੀ ਹਾਂਜੀ।
ਡਾਲੇ ਵਗੈਰਾ ਖੜੇ ਹੋਏ ਨੇ।
ਲਾਸਟ ਟਾਈਮ ਸਾਡੇ ਬਹਿਰੀਆ ਟਾਊਨ ਵਾਲੇ ਵਲੌਗ ਦੇ ਵਿੱਚ ਭਾਈ ਸਨ ਤੇ ਭਾਈ ਦਾ ਨਾਲ ਸਾਡਾ ਬੜਾ ਪਿਆਰ ਸੀ, ਇਹਨਾਂ ਕੋਲ ਅਸੀਂ ਬਹਿਰੀਆ ਟਾਊਨ ਗਏ ਸਾਂ।
ਬਹੁਤ ਅੱਛਾ ਸਿਕਿਉਰ ਕੀਤਾ ਜਾਂਦਾ।
ਇਹ ਹੁਣ ਉਹ ਲਾਹੌਰ ਤੋਂ ਸਾਡੇ ਵਾਸਤੇ ਆਏ ਨੇ ਸਿਰਫ। ਤੇ
ਹਲੇ ਹੋਰ ਵੀ ਆ ਰਿਹਾ, ਮਾਨੀ ਵੀ ਆ ਰਿਹਾ ਤੇ ਇਨਸ਼ਾਅੱਲਾ ਆਪਾਂ ਬੜੀ।
ਮਾਨੀ ਵੀ ਆ ਰਿਹਾ ਹੈ, ਐਨੀ ਵੀ ਆ ਰਿਹਾ ਹੈ।
ਹਾਂਜੀ, ਸਾਡਾ ਇੱਕ ਹੋਰ ਭਰਾ ਮਾਨੀ ਆ ਰਿਹਾ, ਉਹਦਾ ਵੇਟ ਆ ਸਾਨੂੰ। ਤੇ ਨਾਲੇ ਥੋੜੀ ਦੇਰ ਤੱਕ ਤੁਹਾਨੂੰ ਅੰਦਰ ਚੱਲ ਕੇ ਤੇ ਗੁਰਦੁਆਰਾ ਸਾਹਿਬ ਵੀ ਦਿਖਾਉਂਦੇ ਆ ਤੇ ਨਾਲ ਜੋ ਰੌਣਕਾਂ ਉਹ ਵੀ ਵਿਖਾਉਂਦੇ ਆ। ਨਾਲੇ ਤੁਸੀਂ ਕਹੋਗੇ ਇੰਡੀਅਨ ਸੰਗਤ ਕਦੋਂ ਆਣੀ? ਇੰਡੀਅਨ ਸੰਗਤ ਚਾਰ ਤਰੀਕ ਨੂੰ ਆਣੀ ਆ, ਕੱਲ ਨੂੰ, ਮਤਲਬ ਇਹ ਕੱਲ ਨੂੰ ਉਹ ਵੀ ਵਲੋਗ ਆ ਰਹੇ, ਇਸ ਲਈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਜ਼ਰੂਰ ਹੈ। ਤੁਸੀਂ ਹੈਂ ਬਲਰਾਜ
ਇਹ
ਤੇ ਇਹ ਇਹਨਾਂ ਨੇ ਵਲੌਗ ਬਣਾਇਆ ਵਾ ਤਿੰਨ ਤਰੀਕ ਦਾ,
ਠੋਕ ਦਿਓ।
ਤੋਲ ਦਿਓ।
ਇਹ ਭਾਈ ਫਿਰ ਇਹਦਾ ਮਤਲਬ ਇੰਡੀਆ ਦੀ ਸੰਗਤ ਆਏਗੀ ਕੋਈ ਨਾ ਕੋਈ।
ਗੁਰਪੁਰਬ ਦੀ ਵਜ੍ਹਾ ਤੋਂ ਫੁੱਲ ਸਿਕਿਉਰਿਟੀ ਟਾਈਟ ਹੋਈ ਆ। ਹੁਣ ਅਸੀਂ ਅੰਦਰ ਵੱਲ ਨੂੰ ਚੱਲਦੇ ਆਂ। ਦੇਖੋ ਜੀ। ਲੋ ਜੀ, ਹੁਣ ਅਸੀਂ ਗੇਟ ਦੇ ਰਾਹੀਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਚੁੱਕੇ ਆ।
ਤਾਂ ਵੱਡਾ ਦਿਨ ਪੰਜ ਤਰੀਕ ਦਾ ਹੀ ਆ ਭਾਈ, ਅੱਜ
ਅੱਜ ਦਾ ਹੀ ਦਿਨ
ਨਾਲ ਉਹੀ ਸਾਡੇ
ਦਾ ਦਿਨ।
ਹੈ, ਉਹੀ ਮੈਂ ਕਹਿ ਰਿਹਾ।
ਬਲਰਾਜ ਡਾਊਨ।
ਹਾਂਜੀ।
ਐ ਵੇਖੋ ਜੀ, ਨਜ਼ਾਰੇ ਚੈੱਕ ਕਰੋ।
ਲਓ ਜੀ, ਨਜ਼ਾਰੇ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਗੁਰਦੁਆਰਾ। ਜ਼ੂਮ ਮਾਰ ਕੇ ਜ਼ਰਾ ਪੂਰਾ ਗੁਰਦੁਆਰਾ ਦਿਖਾ ਤੂੰ। ਹਲੇ ਇਹ ਦਿਨ ਦਾ ਟਾਈਮ ਹੈ ਤੇ ਹਲੇ ਰਾਤ ਦਾ ਟਾਈਮ ਆਣਾ। ਰਾਤ ਟਾਈਮ ਤੁਸੀਂ ਰੌਣਕ ਵੇਖੋਗੇ, ਤੁਸੀਂ ਕਹੋਗੇ ਇੰਨੀ ਸੰਗਤ ਤੇ ਏਡੇ। ਇਹ ਤਿੰਨ ਦਿਨ ਸਾਡੇ ਵਾਸਤੇ ਮੈਟਰ ਕਰਦੇ ਨੇ ਕਿ ਅਸੀਂ ਇਹ ਤਿੰਨ ਦਿਨ ਏਡੇ ਪੁਰਜੋਸ਼ ਤੇ ਸ਼ੁਗਲ ਮੇਲੇ ਨਾਲ ਗੁਜ਼ਾਰਨੇ ਆ। ਤੇ ਤੁਹਾਨੂੰ ਰਾਤ ਨੂੰ ਸਹੀ ਸ਼ੁਗਲ ਦੱਸਾਂਗੇ।
ਬਲਰਾਜ, ਨਾਲੇ ਨਾ ਆਪਣੇ ਜਿਹੜੇ ਸਾਨੂੰ ਦੇਖਦੇ ਆ ਭਰਾ ਤੇ ਦੇਖਦੇ ਸਵਾਲ ਕਰਦੇ ਨੇ ਕਿ ਹਜੇ ਇੰਡੀਅਨ ਸੰਗਤ ਨਹੀਂ ਆਈ, ਫਿਰ ਵੀ ਇੰਨੀਆਂ ਰੌਣਕਾਂ ਲੱਗ ਗਈਆਂ, ਇਹ ਕਿੱਥੇ ਦੀ ਸੰਗਤ ਹੈ, ਇਹ ਵੀ ਦੱਸ।
ਹਲੇ ਇਹ ਪੂਰੇ ਵਰਲਡ ਤੋਂ ਸੰਗਤ ਆਂਦੀ ਹੁੰਦੀ, ਪੂਰੀ ਦੁਨੀਆ ਭਰ ਤੋਂ, ਜਿਹਦੇ ਵਿੱਚ ਪਾਕਿਸਤਾਨ ਦੇ ਡਿਫਰੈਂਟ ਸ਼ਹਿਰ ਜਿਵੇਂ ਕਰਾਚੀ ਹੋ ਗਿਆ, ਲਾਹੌਰ ਹੋ ਗਿਆ, ਸਿੰਧ ਹੋ ਗਿਆ, ਉਹ ਵਾਲੀਆਂ ਸਾਈਡਾਂ ਤੋਂ ਆਉਂਦੇ ਨੇ।
ਸਿੰਧੋਂ ਬੜੇ ਲੋਕ ਜਾਂਦੇ ਨੇ।
ਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਗੱਲ ਕੀਤੀ ਜਾਵੇ, U S A, Canada, Europe, ਹਰ ਪਾਸਿਓਂ ਆਉਂਦੇ ਨੇ, ਹਰ ਪਾਸਿਓਂ।
ਹਾਂ, ਤੇ ਇਸ ਟਾਈਮ ਜਿਹੜੀ ਤੁਸੀਂ ਇਹ ਸੰਗਤ ਦੇਖ ਰਹੇ ਹੋ, ਇਹ ਆਈ ਹੈ ਸਿੰਧ ਤੋਂ।
ਮੋਸਟਲੀ ਸਿੰਧ ਤੋਂ ਆਏ ਨੇ ਤੇ ਹਲੇ ਇਹ ਕਾਫੀ ਜ਼ਿਆਦਾ ਸਫ਼ਰ ਹੁੰਦਾ ਹੈ ਸਿੰਧ ਦਾ, ਕਰਾਚੀ ਦਾ, ਤੇ ਲੋਕ ਟ੍ਰੇਨਾਂ ਦੇ ਰਾਹੀਂ ਆਉਂਦੇ ਨੇ।
ਹਾਂ, ਸਿੰਧ ਤੋਂ ਮੈਂ ਤੁਹਾਨੂੰ ਦੱਸਿਆ ਬਹੁਤ ਸੰਗਤ ਆਉਂਦੀ ਹੈ।
ਦੋ ਟ੍ਰੇਨਾਂ ਕੱਲ ਆਣੀਆਂ ਨੇ ਤੇ ਤੁਸੀਂ ਰਸ਼ ਚੈੱਕ ਕਰਿਓ ਤੀਜੇ ਦਿਨ ਤੁਹਾਨੂੰ ਅਸੀਂ ਵਿਖਾਵਾਂਗੇ, ਐਸੇ ਚੈਨਲ ਦੇ ਵਿੱਚ ਵਿਖਾਣਾ, ਇਸ ਲਈ ਲਾਈਕ ਸਬਸਕ੍ਰਾਈਬ ਕਰ ਲਓ ਤੇ ਐਸੇ ਚੈਨਲ ਤੇ ਤੁਹਾਨੂੰ ਸਾਰੀ ਰੌਣਕ ਵਿਖਾਵਾਂਗੇ। ਤੇ ਜਿਹੜੇ ਸਾਡੇ ਮੀਰ ਵੀਰ ਭਰਾ ਸੱਜਣ ਨਹੀਂ ਆ ਸਕੇ, ਉਹਨਾਂ ਲਈ ਅਸੀਂ ਅਰਦਾਸ ਕਰਾਂਗੇ ਕਿ ਅਗਲੇ ਸਾਲ ਵਾਹਿਗੁਰੂ ਉਹਨਾਂ ਦੀ ਕਿਸਮਤ ਚ ਲਿਖੇ, ਆਪਣੇ ਕੋਲ ਬੁਲਾਵੇ, ਕਿਉਂਕਿ ਇਹ ਦਰ ਤੇ ਸਿਰਫ ਖੁਸ਼ਕਿਸਮਤਾਂ ਨੂੰ ਬੁਲਾਵਾ ਆਉਂਦਾ ਤੇ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਅਸੀਂ ਇੱਥੇ ਆਏ ਹਾਂ।
ਹਾਂਜੀ, ਹੁਣ ਅਸੀਂ ਗੁਰੂ ਘਰ ਦੇ ਅੰਦਰ ਜਾਣ ਤੋਂ ਪਹਿਲੇ ਆਪਣੇ ਜੋੜੇ ਜੋੜਾ ਘਰ ਵਿੱਚ ਉਤਾਰਾਂਗੇ। ਇਹ ਵੇਖੋ, ਨਾਲ ਹੀ ਇਹ ਸਰੋਵਰ ਸਾਹਿਬ ਹੈ, ਉਹ ਸਾਹਮਣੇ ਜੋੜਾ ਘਰ ਹੈ। ਜੋੜਾ ਘਰ ਦੇ ਨਾਲ ਹੀ ਇਸ ਸਾਈਡ ਆਪਣਾ ਮੇਨ ਸਥਾਨ ਹੈ। ਹੁਣ ਅਸੀਂ ਅੰਦਰ ਮੇਨ ਸਥਾਨ ਤੇ ਚੱਲੇ ਆ ਤੇ ਅੰਦਰ ਜਾ ਕੇ ਤੁਹਾਨੂੰ ਇਸ ਟਾਈਮ ਕੀਰਤਨ ਹੋ ਰਿਹਾ ਤੇ ਤੁਹਾਨੂੰ ਨਾਲੇ ਅਸੀਂ ਕੀਰਤਨ ਵੀ ਸੁਣਾਉਂਦੇ ਆ ਤੇ ਨਾਲ ਹੀ ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਆ ਗੁਰਦੁਆਰਾ ਸਾਹਿਬ।
ਓਕੇ ਹੋ ਗਿਆ।
ਉਹ ਸਾਈਡ ਦੇਖੋ ਕਿੱਦਾਂ ਸੋਹਣਾ ਗੁਰਦੁਆਰਾ ਸਾਹਿਬ ਲੱਗ ਰਿਹਾ ਹੈ, ਕਿੰਨੀਆਂ ਸੋਹਣੀਆਂ ਸਜਾਵਟਾਂ ਹੋਈਆਂ।
ਜੀ ਚੈੱਕ ਕਰੋ ਤੁਸੀਂ ਇਹ ਪੂਰਾ।
ਹਜੇ ਹਜੇ ਨਾ ਦਿਨ ਹੈ, ਹਜੇ ਰਾਤ ਹੋਏਗੀ, ਤੁਸੀਂ ਦੇਖੋ ਕਿ ਲਾਈਟਿੰਗ ਕਿੰਨੀ ਪਿਆਰੀ ਹੋਈ ਹੈ।
ਹਾਏ ਹਾਏ, ਜਗਮਗ ਜਗਮਗ।
ਬਾਕੀ ਇਹ ਸਾਰਾ ਕ੍ਰੈਡਿਟ ਜਿਹੜਾ ਹੈਗਾ ਸਾਡੀ ਪੀਐਮ ਮਰੀਅਮ ਨਵਾਜ਼ ਤੇ ਡੀਸੀ ਨਨਕਾਣਾ ਸਾਹਿਬ, ਬਹੁਤ ਉਹਨਾਂ ਦਾ ਧੰਨਵਾਦ ਜਿਹੜਾ ਸਾਡੇ ਲਈ ਇੰਨੀ ਹਰ ਸਾਲ ਗੁਰਪੁਰਬ ਵਾਸਤੇ ਇੰਨੀਆਂ ਤਿਆਰੀਆਂ ਕਰਵਾਉਂਦੇ ਨੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਅਸੀਂ ਕਰਦੇ ਹਾਂ।
ਜੀ ਹਾਂਜੀ ਬਿਲਕੁਲ, ਹਰ ਸਾਲ ਏਦਾਂ ਹੀ ਜੋਸ਼ੋ ਖਰੋਸ਼ ਨਾਲ ਸਾਡੇ ਮੁੱਖ ਮੰਤਰੀ ਸਾਡਾ ਧਿਆਨ ਦਿੰਦੇ ਨੇ। ਤੇ ਬਾਕੀ ਹੁਣ ਅੱਗੇ ਜਾ ਕੇ ਤੁਹਾਨੂੰ ਅਸੀਂ ਮਿਲਦੇ ਹਾਂ ਨਾਲ ਨਾਲ।
ਤਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਹੁਣ ਚਲੀਏ ਬਲਰਾਜ,
ਲਓ ਜੀ, ਹੁਣ ਅੰਦਰ ਚੱਲ ਕੇ ਤੁਹਾਨੂੰ ਸਜਾਵਟਾਂ ਵਿਖਾਉਂਦੇ ਆ ਤੇ
ਅੱਛਾ, ਮੁੱਖ ਮੰਤਰੀ ਕਿ ਸੀਐਮ ਨੂੰ ਕਿਹਾ ਜਾਂਦਾ ਨਾ ਮੁੱਖ ਮੰਤਰੀ।
ਆਵਾਜ਼ ਦਾ ਵੀ ਇਸ਼ੂ ਆ ਸਕਦਾ ਹੈ ਵੀ ਦੱਸ,
ਹਾਂ, ਅੰਦਰ ਜਾ ਕੇ ਤੁਹਾਨੂੰ ਆਵਾਜ਼ ਦਾ ਥੋੜਾ ਜਿਹਾ ਇਸ਼ੂ ਆਏਗਾ, ਲੇਕਿਨ ਤੁਸੀਂ ਗੌਰ ਨਾਲ ਸੁਣੀਆਂ ਸਾਡੀਆਂ ਗੱਲਾਂ, ਅਸੀਂ ਗੌਰ ਨਾਲ ਤੁਹਾਨੂੰ ਦੱਸਾਂਗੇ।
ਠੀਕ ਹੈ, ਕਿਉਂਕਿ ਕੀਰਤਨ ਹੋ ਰਿਹਾ ਹੈ ਤੇ ਨਾਲ ਅਸੀਂ ਆਪਣੀ ਸਾਡੀ ਆਵਾਜ਼ ਵਿੱਚ ਨਹੀਂ ਆ ਸਕਦੀ, ਇਸ ਲਈ ਨਾ ਅਸੀਂ ਪਹਿਲੇ ਕਹਿ ਕੇ ਤੁਹਾਨੂੰ ਦੱਸ ਦਈਏ। ਤੇ ਹੁਣ ਚੱਲਦੇ ਹਾਂ ਜੀ ਅੰਦਰ।
ਨਹੀਂ, ਮੁੰਡਿਆਂ ਨੇ ਵਲੋਗ ਵੀ ਸੋਹਣਾ ਬਣਾਇਆ ਤੇ ਹਰ ਚੀਜ਼ ਦੇ ਦਰਸ਼ਨ ਕਰਾ ਰਹੇ ਨੇ।
ਨਿਸ਼ਾਨ ਸਾਹਿਬ
ਇੱਦਾਂ ਹੀ ਅੰਦਰ ਜਾ ਰਹੇ ਹਾਂ ਮੱਥਾ ਟੇਕਣ ਲਈ ਤੇ ਦੇਖੋ ਇੰਨੀ ਜ਼ਿਆਦਾ ਸੰਗਤ ਹੈ, ਲਾਈਨ ਵਿੱਚ ਖੜੀ ਹੋਈ ਹੈ।
ਵਿੱਕੀ ਵੀਰੇ, ਇੱਕ ਗੱਲ ਆਪਣੇ ਕੋਲ ਗਲਤ ਹੋਈ ਹੈ ਵੈਸੇ, ਕਿਉਂਕਿ ਮੇਰੇ ਸੁਣਨ ਦੇ ਵਿੱਚ ਇਹ ਆਇਆ ਸੀ ਕਿ ਜਦੋਂ ਕਹਿੰਦੇ ਕੋਈ ਇਹੋ ਜਿਹੀ ਸਾਡੇ ਜਿਹੜੇ ਸਿੱਖ ਭਰਾ ਨੇ, ਤੁਹਾਡੀ ਹੈਗੀ ਏ, ਮੇਰੇ ਵਾਕਈ ਨਹੀਂ ਹੈਗੀ।
ਮੇਰੇ ਹੈ ਵਾ ਵਿੱਚ, ਇਹ ਦੇਖੋ ਮੇਰੇ ਤੇ ਹੈ ਵਾ।
ਮੇਰਾ ਦਿਲ ਕਰਦਾ ਮੈਂ ਪਿੱਛੋਂ ਕਮੀਜ਼ ਚੁੱਕ ਕੇ ਨਾ ਇੱਥੇ ਸਿਰ ਤੇ ਰੱਖ ਲਵਾਂ, ਐਵੇਂ ਐਵੇਂ ਕਰਕੇ ਰੱਖ ਨਹੀਂ ਸਕਦੇ ਵੈਸੇ
ਹਾਂ, ਚਲੋ।
ਕੱਪੜਾ ਕੁਪੜਾ ਵੀ ਰੱਖ ਸਕਦੇ ਹੋ ਨਾ,
ਯਾਰ, ਉਹ ਕੱਪੜਾ
ਹਾਂ,
ਸਿਰ ਢੱਕ ਸਕਦੇ ਹੋ।
ਵੈਸੇ ਹੋਣਾ ਚਾਹੀਦਾ ਯਾਰ।
ਬਾਕੀ ਗਲਤੀ ਹੋਈ ਹੈ, ਚਲੋ ਗਾਂਹ ਅਸੀਂ।
ਦੇਖੋ ਜੀ, ਗੱਲ ਇਹ ਆ, ਗਲਤੀ ਨਹੀਂ, ਬਹੁਤ ਅੱਛੀ ਵੀਰੇ ਨੇ, ਛੋਟਾ ਵੀਰ ਆ
ਹਾਂ
ਮੈਂ
ਸਾਡਾ, ਜਿਹੜਾ ਕੋਈ ਸੋਹਣੀ ਗੱਲ ਕਰੇ ਨਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ।
ਹਾਂ,
ਦੇਖੋ ਕਿ ਯਾਰ ਉਹ ਸਾਡੇ ਭੈਣ ਭਰਾ ਨੇ, ਠੀਕ, ਉਹ ਸਾਨੂੰ ਸਾਡੇ ਦੀਨ ਨੂੰ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਨੇ ਔਰ ਅਸਾਂ ਵੀ ਦਿੰਦੇ ਆ, ਲੇਕਿਨ ਸਾਡਾ ਯਾਰ ਨਜ਼ਰੀਆ, ਸਾਡਾ ਤਰੀਕੇਕਾਰ ਉਹਨਾਂ ਦੇ ਲੈਵਲ ਦਾ ਹੋਣਾ ਚਾਹੀਦਾ ਵਾ ਯਾਰ।
ਬਾਕੀ ਸਾਡੇ ਭੈਣ ਭਰਾ ਰਿਸਪੈਕਟ ਦਿੰਦੇ ਨੇ ਤੇ ਸਾਡਾ ਵੀ ਕੰਮ ਬਣਦਾ ਹੈ। ਹਾਂ, ਵਾਕਈ ਹੋਣਾ ਚਾਹੀਦਾ, ਕਿਉਂਕਿ ਅਸੀਂ ਅਸੀਂ ਵੀਡੀਓ ਮੈਂ ਹੁਣ ਮੇਰੀ ਗੱਲ ਸੁਣੋ, ਅਸੀਂ ਵੀਡੀਓ ਵੇਖਣੀ ਸ਼ੁਰੂ ਕਰ ਦਿੱਤੀ ਹੈ ਨਾ, ਮੈਨੂੰ ਲੱਗਾ ਕਿ ਇਹ ਗੁਰਦੁਆਰਾ ਵਿਖਾਣਗੇ।
ਦੇਖੋ ਜੀ, ਤੁਸੀਂ ਮੈਂ ਗੁਰੂ ਘਰ ਗਿਆ ਵਾਂ, ਮੈਂ ਕਰਤਾਰਪੁਰ ਗਿਆ ਵਾਂ ਨਾ, ਵਿਦਆਊਟ ਸਿਰ ਢੱਕੇ ਤੁਸੀਂ ਨਹੀਂ ਇੰਟਰ ਕਰ ਸਕਦੇ ਯਾਰ,
ਗੱਲ ਮੈਨੂੰ ਉੱਥੋਂ ਯਾਦ ਆਈ ਜਦੋਂ ਅੱਗੇ ਜਾ ਕੇ ਦਰਸ਼ਨ ਕਰਾਉਣ ਲੱਗ ਪਏ ਨੇ, ਫਿਰ ਮੇਰੇ ਦਿਲ 'ਚ ਗੱਲ ਆਈ, ਮੈਂ ਕਿਹਾ ਯਾਰ ਨਹੀਂ, ਸਿਰ ਢੱਕਿਆ ਹੋਣਾ ਚਾਹੀਦਾ।
ਹੋਣਾ ਚਾਹੀਦਾ। ਲੇਕਿਨ ਹੁਣ ਤੁਹਾਨੂੰ ਢੱਕਣਾ ਚਾਹੀਦਾ। ਤੁਸੀਂ ਵੀਡੀਓ ਇੱਥੇ ਸਟਾਪ ਕਰੋ, ਹੁਣ ਤੁਸੀਂ ਗੱਲ ਕੀਤੀ ਆ ਨਾ, ਹੁਣ ਤੁਸੀਂ ਢੱਕੋ, ਠੀਕ
ਚਲੋ
ਰੰਧਾਵਾ ਜੀ, ਕੋਈ ਚਾਦਰਾਂ ਫੜੀ ਲਿਆਓ।
ਆ, ਫਿਰ ਅੱਗੋਂ ਸਟਾਰਟ ਕਰਦੇ ਜਾਓ।
ਜਾਓ ਜੀ। ਲੋ ਵੀਰੇ, ਆ ਗਏ ਅਸੀਂ ਸਿਰ
ਐ ਹੁਣ ਦੇਖੋ
ਬਿਲਕੁਲ, ਸਿਰ ਢੱਕ ਕੇ ਬਿਲਕੁਲ।
ਢੱਕ ਕੇ ਤੇ ਹੁਣ
ਸਿਰ ਢੱਕ ਕੇ ਆਏ ਔਰ ਇਹਨਾਂ ਦੇ ਚਿਹਰੇ ਦੇਖੋ ਹੁਣ ਕਿੱਡੇ ਪਿਆਰੇ ਲੱਗ ਰਹੇ।
ਨਹੀਂ, ਹੁਣ ਆਪਾਂ ਦਰਸ਼ਨ ਕਰਾਂਗੇ ਨਾ।
ਬਿਲਕੁਲ।
ਹਾਂਜੀ।
ਚਲੋ ਜੀ।
ਸਤਿ ਸ੍ਰੀ
ਹੋਈ ਗੁਣ ਨਿਧਾਨ ਭਗਤਨ ਕਾ ਵਰਤਨ।
ਜੀ ਅਸੀਂ ਗੁਰਦੁਆਰੇ ਦੇ ਅੰਦਰ ਮੌਜੂਦ ਹਾਂ ਤੇ
ਹੁਣ ਤੁਹਾਨੂੰ ਦੱਸੀਏ ਤੇ ਨਾ, ਜਿਹੜੇ ਅਸੀਂ ਇਸ ਤੋਂ ਪਹਿਲੇ ਵੀਡੀਓ ਤੋਂ ਪਹਿਲੇ ਕਲਿੱਪ ਲਾਏ ਨੇ, ਉਹਦੇ 'ਚ ਅਸੀਂ ਬੋਲ ਨਹੀਂ ਸਕੇ ਕਿਉਂਕਿ ਕੀਰਤਨ ਪਿੱਛੇ ਹੋ ਰਿਹਾ। ਹਜੇ ਵੀ ਕੀਰਤਨ ਹੋ ਰਿਹਾ ਸੀ, ਲੇਕਿਨ ਅਸੀਂ ਕਿਹਾ ਕਿ ਅਸੀਂ ਤੁਹਾਨੂੰ ਦੱਸ ਦਈਏ। ਚੱਲਨੇ ਆ ਹੁਣ ਅਸੀਂ ਤੁਹਾਨੂੰ ਲੰਗਰ ਹਾਲ ਵਾਲੀ ਸਾਈਡ ਤੇ ਦਿਖਾਉਂਦੇ ਆ ਉਧਰ।
ਮੇਰਾ ਮੇਨ ਪੁਆਇੰਟ ਤੁਹਾਨੂੰ ਦਿਖਾਣੇ ਆ ਤੇ ਹਲੇ ਫਿਲਹਾਲ ਤੁਹਾਨੂੰ ਸ਼ਹੀਦੀ
ਲੰਗਰ ਭਾਈ
ਮੇਰਾ ਮੇਨ ਪੁਆਇੰਟ,
ਸਥਾਨ ਦੇ ਦਰਸ਼ਨ ਨਹੀਂ ਕਰਾਏ।
ਇਮਰਾਨ, ਲੰਗਰ
ਤੁਸੀਂ ਸ਼ਹੀਦੀ ਸਥਾਨ ਦੇ ਵੀ ਉਸ ਤੋਂ ਪਹਿਲੇ ਦਰਸ਼ਨ ਕਰੋ
ਭਾਈ ਇਮਰਾਨ ਦਾ ਵੀ ਮੇਨ ਪੁਆਇੰਟ
ਲੰਗਰ
ਤੇ
ਇਹੀ ਹੈ।
ਰੋਟੀ ਉੱਥੇ
ਫਿਰ ਅਸੀਂ ਚੱਲਦੇ ਹਾਂ ਉੱਧਰ।
ਆ ਤੁਸੀਂ ਤਾਂ ਖਾਂਦੇ ਹੀ ਨਹੀਂ, ਮੈਂ ਭੁੱਖੇ
ਲੱਗ
ਇਹ ਸ਼ਹੀਦੀ ਸਥਾਨ ਹੈ ਤੇ
ਰਹਿੰਦੇ ਆ।
ਰੰਧਾਵਾ ਜੀ, ਇਹ ਗੱਲ ਅਸੀਂ ਤੂੰ ਮੰਨ
ਸੋਨੇ
ਹਾਂ।
ਕਿ ਤੇਰੇ ਤਰ੍ਹਾਂ ਸ਼ੋਧ ਨਹੀਂ ਅਸੀਂ ਹੈਗੀ। ਇਹਨੂੰ ਪਤਾ ਚੱਲ ਜੇ ਨਾ,
ਰੋਟੀ ਹੈ ਭਾਈ ਕਿਤੇ।
ਅੱਛਾ, ਸ਼ੋਦੇ ਤੋਂ
ਦਿਹਾੜੀ 'ਚ ਛੇ ਵਾਰੀ ਨਾਮ ਲੈਂਦਾ, ਯਾਦ ਹੈ ਉਹ ਤੇ
ਅੱਛਾ ਅੱਛਾ ਯਾਰ, ਆ ਸ਼ੋਦੇ ਤੋਂ ਗੱਲ ਆ ਗਈ ਸਜਾਦ ਵੀਰੇ ਦੀ।
ਹਾਂ,
ਚਲੋ ਹੁਣ ਗੱਲ ਕੀਤੀ ਸਜਾਦ ਵੀਰੇ ਨੇ, ਕਹਿੰਦੇ ਜੀ ਅਸੀਂ ਚੱਲ ਗਏ ਮਰੀ।
ਸਜਾਦ ਵੀਰੇ ਦੀ। ਹੂੰ
ਕਹਿੰਦੇ ਭਾਈ ਜਾਨ ਜਦੋਂ ਕੜਾਹੀ ਆਉਣੀ, ਇਹ ਵਿੱਕੀ ਹੋ ਗਿਆ, ਹਸਨ ਹੋ ਗਿਆ ਤੇ ਤੀਸਰਾ ਕਿਹੜਾ, ਉਮਰ। ਭਾਈ ਜਾਨ ਉਹਨਾਂ ਨੇ ਸਭ ਤੋਂ ਪਹਿਲੇ ਭਾਈ ਜਾਨ ਵਿੱਚੋਂ ਪੱਟ ਛੱਟ ਕੱਢ ਕੇ ਉਹ ਗਾਇਬ।
ਅੱਛਾ,
ਚਲੋ, ਗੱਲ ਵੀ ਤੈਨੂੰ ਨਹੀਂ ਪਤਾ, ਗੱਲ ਵੀ ਵਿੱਕੀ ਤੇ ਹੈ ਹੀ ਨਹੀਂ ਸੀ।
ਕਹਿੰਦਾ ਅਸੀਂ ਵੇਖਦੇ ਰਹਿਣਾ ਯਾਰ। ਯਾਰ ਪਤਾ ਨਹੀਂ ਬੜਾ।
ਵਿੱਕੀ ਦੇ ਸਾਡੇ ਟੂਰ ਤੇ ਪਹਿਲੇ ਤੇ ਨਹੀਂ ਗੱਲ ਦਾ ਪਤਾ ਹੁੰਦਾ, ਮੈਂ ਦੱਸ ਦਿੰਦਾ।
ਅੱਛਾ, ਤੀਸਰਾ ਕਿਹੜਾ ਸੀ ਯਾਰ?
ਤੀਸਰਾ ਵੀ ਕੋਈ ਨਹੀਂ ਸੀ, ਮੈਂ ਤੇ ਉਮਰ ਹੀ ਸੀ।
ਅੱਛਾ, ਤੂੰ ਤੇ ਉਮਰ ਸੀ। ਬਹਰਹਾਲ ਉਹ ਦੱਸ ਰਿਹਾ ਸੀ ਗੱਲ ਸ਼ੋਦੇ ਵਾਲੀ,
ਤੈਨੂੰ ਗੱਲ ਦਾ ਨਹੀਂ ਜਦੋਂ ਪਤਾ, ਜਦੋਂ ਗੱਲ ਬੰਦੇ ਦਾ।
ਉਹ ਸ਼ੋਦੇ ਵਾਲੀ ਨਹੀਂ
ਹੁਣ
ਸ਼ੋਦੇ ਵਾਲੀ ਯਾਰ।
ਗੱਲ।
ਮੈਂ ਤੈਨੂੰ ਦੱਸਾਂ ਵਿੱਕੀ ਗੱਲ ਭਲਾ ਕੀ ਸੀ।
ਕਹਿੰਦਾ ਹੁਣ ਬਾਕੀ ਬਾਜਵਾ ਸਾਹਿਬ ਨਾਲ ਆ, ਉਹ ਵੇਖਦੇ ਸੀ ਯਾਰ ਕੀ ਕਰ ਰਹੇ ਯਾਰ।
ਸਾਰਾ ਦਿਨ ਸਾਰਾ ਦਿਨ ਕਾ ਕਾਹਦੀ ਕੋਲ ਪਾ ਨਹੀਂ, ਇੱਕ ਮਿੰਟ, ਇੱਕ ਮਿੰਟ, ਬਹਿਸ ਨੂੰ ਛੱਡ ਦੇ, ਮੈਂ ਗੱਲ ਕਰ
ਅੱਛਾ ਯਾਰ, ਗੱਲ ਇਹ ਹੈ ਕਿ ਆਪਾਂ ਆਪਣੀ ਬਹਿਸ ਨੂੰ ਛੱਡ ਦਈਏ ਫਿਲਹਾਲ, ਆਪਾਂ ਵੀਡੀਓ ਬਹੁਤ ਅੱਛੀ ਦੇਖ ਰਹੇ ਹਾਂ।
ਹਾਂ ਹਾਂ।
ਮੈਂ ਗੱਲ ਪਹਿਲੇ ਪੂਰੀ ਕਰਾਂਗਾ। ਇੱਕ ਮਿੰਟ। ਸਾਰੇ ਅਸੀਂ ਟੂਰ ਤੇ ਗਏ ਆ, ਸਾਰਿਆਂ ਨੇ ਆਪਣੀ ਆਪਣੀ ਪਾ ਲਈ ਹੈ।
ਅੱਛਾ।
ਹੁਣ ਸਾਡੇ ਹਿੱਸੇ ਜਿਹੜੀਆਂ ਬੋਟੀਆਂ ਸੀ, ਅਸੀਂ ਉਹੀ ਪਾਣੀਆਂ ਸੀ।
ਉਹੀ ਪਾਣੀ ਅਸੀਂ।
ਨਹੀਂ, ਉਹ ਕਹਿੰਦੇ ਪਹਿਲੇ ਭਾਈ ਪਾਉਂਦੇ।
ਉਹ ਉਹ ਕਹਿੰਦੇ ਤੂੰ ਨਾਲ ਸੀ, ਤੈਨੂੰ ਪਤਾ ਨਹੀਂ ਹੈਗਾ ਵੀ ਸਾਡੇ ਨਾਲ ਸੀ।
ਉਹ ਨਹੀਂ, ਉਹ ਭਾਈ ਮੈਂ ਹੁਣ ਤੁਹਾਨੂੰ ਦੱਸਾਂ ਕੀ ਆ। ਹੁਣ ਇਹ ਛੋਟੇ, ਮੈਂ ਅਸਲ ਟੂਰ ਤੇ ਗਿਆ, ਇਹ ਦੋਨੋਂ ਛੋਟੇ ਸੀ ਨਾ, ਇਹ
ਹਾਂ,
ਅੱਛਾ।
ਸਾਡੇ ਨਾਲ ਨਹੀਂ ਵੀ ਜਾਂਦੇ ਸੀ ਨਾ। ਅਸੀਂ ਇਹਨਾਂ ਵਾਸਤੇ ਆਪਣੇ ਤੋਂ ਵੀ ਚੰਗਾ ਖਾਣਾ ਲੈ ਕੇ ਆਈਦਾ ਸੀ।
ਸਾਡੀ ਗੱਲ ਹਰ ਕੋਈ ਮੰਨਦਾ ਹੀ ਮੰਨਦਾ ਸੀ। ਹਾਂ,
ਗੁੱਡ ਭਾਈ, ਖਾਣਾ ਚਾਹੀਦਾ, ਅੱਲਾ ਨੇ ਦਿੱਤਾ ਵਾ, ਖਾਣਾ
ਸਾਡੇ ਨਾਲ ਬਾਹਰ ਵੀ ਨਹੀਂ ਸੀ ਜਾਂਦੇ, ਹੋਟਲ ਰਹਿੰਦੇ ਸਨ,
ਉਹਨੂੰ ਗੱਲ ਦਾ ਹੀ
ਚਾਹੀਦਾ।
ਲੇਕਿਨ ਅਸੀਂ ਆਪਣੇ ਵਾਸਤੇ ਵੀ ਚੰਗਾ ਖਾਣਾ ਇਹਨਾਂ ਵਾਸਤੇ ਲੈ ਕੇ ਆਉਂਦੇ ਹਾਂ।
ਨਹੀਂ ਪਤਾ, ਨਾ ਉਹਨੂੰ ਗੱਲ ਦਾ ਪਤਾ। ਅੱਛਾ ਚਲੋ ਜੀ, ਉਹ ਗੱਲ ਤਾਂ ਠੀਕ ਹੈ।
ਠੀਕ ਹੈ ਨਾ?
ਹੁਣ ਸਾਡੇ ਖਾਨਦਾਨ 'ਚ ਕੋਈ ਪਤਾ ਹੋਵੇ ਨਾ ਕਿ ਕੱਲ ਉੱਥੇ ਖਤਮ ਹੈ, ਰੰਧਾਵੇ ਨੇ ਦਿਹਾੜੀ 'ਚ ਦਸ ਵਾਰੀ ਉਸ ਗੱਲ ਦਾ ਨਾਮ ਲੈਣਾ, ਓਏ ਕੱਲ ਖਤਮ ਹੈ, ਜਾਣਾ ਭਾਈ ਲੰਗਰ ਹੈ।
ਖਤਮ ਆ, ਕੱਲ ਖਤਮ ਆ, ਜਾਣਾ ਹੀ ਜਾਣਾ।
ਮੈਨੂੰ ਲੱਗਦਾ ਘਰੋਂ ਰੋਟੀ ਨਹੀਂ ਖਾਂਦਾ।
ਉਹ ਰੋਟੀ ਦਾ ਰੋਟੀ ਦਾ ਵੈਰੀ ਹੈ।
ਮੈਂ ਭਾਈ ਦੋ ਦਿਨ ਪਹਿਲੇ ਰੋਟੀ ਛੱਡ ਦਿੰਦਾ ਹੁੰਦਾ।
ਤੇ ਪਾਲਕੀ ਵੀ ਕਿਹਾ ਜਾਂਦਾ ਹੈ।
ਅਸਤਗਫਿਰullah।
ਇਹਦੀ ਹਿਸਟਰੀ ਤੁਹਾਨੂੰ ਅਸੀਂ ਅਗਲੇ ਵਲੋਗਾਂ ਦੇ ਵਿੱਚ ਆਂਦੇ ਦੱਸਾਂਗੇ।
ਅੱਛਾ, ਇਹਦੀ ਹਿਸਟਰੀ ਵੀ ਦੱਸਣ।
ਤੇ ਇਹ ਸ਼ਹੀਦੀ ਸਥਾਨ ਹੈਗਾ।
ਜਿੱਦਾਂ ਹੀ ਅਸੀਂ ਗੁਰੂ ਘਰ ਤੋਂ ਬਾਹਰ ਆਏ ਆ ਲੰਗਰ ਹਾਲ ਦੀ ਸਾਈਡ ਤੇ, ਤੇ ਮੈਂ ਇੱਥੇ ਆ ਕੇ ਹੈਰਾਨ ਹੋ ਗਿਆ। ਮੈਂ ਕਹਿੰਦਾ ਕਿ ਮੈਂ ਕਿੱਥੇ ਹੋਰ ਪਾਸੇ ਆ ਗਿਆ, ਇਹ ਤਾਂ ਸਾਡੇ ਨਾਲ ਪ੍ਰੈਂਕ ਹੋ ਗਿਆ। ਹੁਣ ਪ੍ਰੈਂਕ ਮੈਂ ਤੁਹਾਨੂੰ ਦੱਸਣਾ, ਪਹਿਲੇ ਬਲਰਾਜ ਹਲੇ ਵੇਖੋ ਦਾ ਮੂੰਹ ਦਾ ਹਾਲ ਕੀ ਹੋਇਆ।
ਮੈਂ ਸੋਚ ਰਿਹਾ ਇੱਥੇ ਹੋਇਆ ਕੀ ਸਾਡੇ ਨਾਲ, ਸਾਡੇ ਜਜ਼ਬਾਤਾਂ ਨਾਲ ਖੇਡਿਆ ਗਿਆ। ਹਰ ਸਾਲ ਤੁਹਾਨੂੰ ਪਿਛਲੇ ਸਾਲ ਦੀ ਸ਼ਾਇਦ ਸਾਡੇ ਕੋਲ ਕੋਈ ਵੀਡੀਓ ਪਈ ਹੋਵੇ, ਉਹ ਤੁਹਾਨੂੰ ਵਿਖਾਵਾਂਗੇ ਕਿ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਤੇ ਅੱਜ ਇੱਥੇ ਮੈਂ ਕਹਿ ਰਿਹਾ ਮੈਂ ਖੁੱਲਾ ਘੁੰਮ ਰਿਹਾ, ਮੈਂ ਇੱਥੇ ਟਹਿਲ ਰਿਹਾ। ਇਹ ਮੈਂ ਨਹੀਂ ਮੰਨ ਸਕਦਾ ਕਿ ਮੈਂ ਉਹੀ ਜਗ੍ਹਾ ਆਇਆ, ਲੇਕਿਨ ਮੈਨੂੰ ਮੰਨਣਾ ਪੈ ਰਿਹਾ। ਪਤਾ ਨਹੀਂ ਐਤਕੀ ਕਿਉਂ ਨਹੀਂ ਸਟਾਲ ਲੱਗੇ, ਸ਼ਾਇਦ ਉਹਦਾ ਕਰਕੇ, ਮੇਲੇ ਦਾ ਕਰਕੇ ਜਾਂ ਇੱਥੇ ਕੋਈ ਬਿਲਡਿੰਗ ਬਣੀ ਨਵੀਂ।
ਮੈਨੂੰ ਲੱਗਦਾ ਨਾ ਕਿ ਗੁਰਦੁਆਰੇ ਦੀ ਜਗ੍ਹਾ ਨਾ ਵੱਧਦੀ ਜਾ ਰਹੀ ਹੈ।
ਇਹ ਦੇਖੋ ਜੀ, ਉਹ ਸਟਾਲ,
ਇਹ ਦੇਖੋ ਜੀ, ਇਹ ਨਵੀਂ ਬਿਲਡਿੰਗ
ਦੇਖਿਆ, ਉਹ ਬਿਲਡਿੰਗ ਨਵੀਂ
ਹਾਂ, ਕੰਮ
ਬਣੀ ਹੈ, ਇੱਥੇ
ਬਣਾ ਰਹੇ ਆ। ਹਾਂ,
ਸਟਾਲ ਆ।
ਸਟਾਲਸ ਵਗੈਰਾ ਬਹੁਤ ਜ਼ਿਆਦਾ ਹੁੰਦੇ ਸੀ।
ਦਾ ਵੀ ਬਹੁਤ ਸੋਹਣਾ ਨਾਮ ਹੈਗਾ ਬਾਬਾ ਫਤਿਹ ਸਿੰਘ ਜੀ ਬਲੋਕ, ਇਹ ਬਾਬਾ ਜੀ ਦੇ ਨਾਂ ਤੇ
ਉਹ
ਉਹਨਾਂ ਨੇ ਕਿਹਾ ਤਾਂ ਹੈਗਾ, ਉਹ ਦੇਖੋ ਪਾਕਿਸਤਾਨ ਦੇ ਪੰਜਾਬ ਦੀ ਜਿਹੜੀ ਸੀ ਐਮ ਹੈ, ਉਹ ਤਸਵੀਰ ਲੱਗੀ ਹੋਈ ਤੇ ਉਹ ਕਹਿੰਦੇ ਕਿ ਮਰੀਅਮ ਨਵਾਜ਼ ਕੰਮ ਕਰਾ ਰਹੀ ਹੈ।
ਰੱਖਿਆ ਗਿਆ। ਤੇ ਜਿਹੜਾ ਨਾ ਇੱਥੇ ਹੁਣ ਫਿਲਹਾਲ ਸਾਡੇ ਕੋਲ ਜਿਹੜਾ ਲੰਗਰ ਹਾਲ ਵਾਸਤੇ ਸਟਾਲ ਸੀ, ਉਹ ਤੇ ਹੈ ਨਹੀਂ। ਹੁਣ ਅਸੀਂ ਚੱਲਦੇ ਚਾਹ ਪੀਣ।
ਇਹ ਸਟਾਲਸ ਦੀ ਸੇਵਾ ਜਿਹੜੀ ਹੈਗੀ ਹੈ, ਜਿਹੜੇ ਸਿੰਧ ਤੋਂ ਸਾਡੇ ਅ, ਵੀਰ ਆਉਂਦੇ ਨੇ, ਉਹ ਕਰਦੇ ਨੇ। ਤੇ ਇੱਥੇ ਬਹੁਤ ਹੀ ਜ਼ਿਆਦਾ ਸਟਾਲਸ ਹੁੰਦੇ ਸੀ। ਪਿਛਲੀ ਵਾਰੀ ਮੇਰਾ ਮੋਬਾਈਲ ਵੀ ਇੱਥੇ ਹੀ ਗੁਆਚਿਆ ਸੀ। ਹੁਣ ਮੈਂ ਤੁਹਾਨੂੰ ਉਹ ਦੁੱਖ ਨਹੀਂ ਸੁਣਾਉਣਾ। ਹੁਣ ਨਾ ਅਸੀਂ ਅ, ਕਿਸੇ ਨੂੰ ਪੁੱਛਿਆ ਵੀਰ ਨੂੰ ਨਾ, ਅ, ਇਸ ਨਾ ਬਿਲਡਿੰਗ ਦੇ ਬੈਕ ਸਾਈਡ ਤੇ ਲੰਗਰ ਵਗੈਰਾ ਲੱਗਾ ਹੋਇਆ,
ਹਾਂ।
ਹਾਂ,
ਅਸੀਂ ਉੱਥੇ ਚੱਲਦੇ ਹਾਂ, ਉੱਥੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ। ਇੱਦਾਂ ਹੀ ਬਿਲਡਿੰਗ ਦੇ ਬੈਕ ਸਾਈਡ ਤੇ ਆਏ ਹਾਂ ਤੇ ਨਾਲ ਹੀ ਤੁਸੀਂ ਇਸ ਸਾਈਡ ਵੇਖੋ ਤੇ ਆ ਲੰਗਰ ਹਾਲ ਛੋਟਾ ਜਿਹਾ ਬਣਾਇਆ ਹੋਇਆ।
ਤੇ ਇੱਧਰ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਨੇ ਸੇਵਾ ਕਰ ਰਹੀਆਂ ਨੇ ਲੰਗਰ ਹਾਲ ਦੀਆਂ, ਤੇ ਇੱਧਰ ਜਿਹੜਾ ਲੰਗਰ ਚੱਲ ਰਿਹਾ।
ਅੱਛਾ, ਲੰਗਰ ਖੁੱਲ੍ਹਾ ਹੀ ਚੱਲ ਚੱਲਦਾ ਪਿਆ ਮੈਨੂੰ ਲੱਗਦਾ।
ਤੇ ਐਤਕੀ ਉਹ ਸਟੋਲ ਦਾ ਮਜ਼ਾ ਨਹੀਂ ਆ ਰਿਹਾ, ਸ਼ਾਇਦ ਅਜੇ ਇੱਕ ਸਟਾਰਟ ਹੈਗਾ ਤਾਂ ਕਰਕੇ, ਕੀ ਪਤਾ ਕੱਲ ਪਰਸੋਂ ਲੱਗੇ ਤੇ ਤੁਹਾਨੂੰ ਵਿਖਾਵਾਂਗੇ। ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
ਹਾਂ
ਸ਼ਾਇਦ ਪੁਰਾਣੀ ਵੀਡੀਓ ਲੱਭਾਂਗੇ, ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਹੁਣ ਵਲੋਗਿੰਗ ਹੁਣ ਸਟਾਰਟ ਕੀਤੀ ਹੈ ਨਾ, ਤੇ ਪੁਰਾਣੇ ਪਿਛਲੇ ਸਾਲ ਕੋਈ ਸ਼ਾਰਟ ਹੋਏ ਤੇ ਅਸੀਂ ਲਾਵਾਂਗੇ ਇੱਥੇ ਵੀਡੀਓ, ਤੁਸੀਂ ਖੁਦ ਦੇਖਣਾ।
ਹਾਂ
ਤੇ ਆਓ ਹੁਣ ਅੱਗੇ ਵਧਦੇ ਹਾਂ, ਚਾय ਪਾਣੀ ਕਰਨੇ ਆ, ਹਲਕਾ ਜਿਹਾ ਚਾय ਪਾਣੀ ਕਰਨੇ ਆ ਤੇ ਬਾਕੀ ਫਿਰ ਅੱਗੇ ਵਧਦੇ ਆ।
ਅੱਛਾ, ਖਾ ਪੀ ਲਈਏ ਕੁਛ ਹੈ, ਭੁੱਖ ਲੱਗੀ। ਹਾਂ
ਆਓ ਜੀ।
ਲਓ ਜੀ, ਫਾਈਨਲੀ ਅਸੀਂ ਪਲੇਟ ਲੈ ਕੇ ਬਹਿ ਗਏ ਹਾਂ। ਸਾਡੇ ਵੀਰ ਨੂੰ ਜਲੇਬੀ। ਭਾਜੀ, ਇੱਕ ਜਲੇਬੀ ਨਾਲ ਨਹੀਂ ਕੰਮ ਚੱਲਣਾ, ਇੱਥੇ ਵੇਖੋ ਚਾਰ ਚਾਰ ਬੰਦੇ ਬੈਠੇ ਹੋਏ ਨੇ। ਲਓ ਜੀ, ਭਰਾ ਨੇ ਜਲੇਬੀਆਂ ਨਹੀਂ ਪਾ ਕੇ, ਚਲੋ ਬੜੀਆਂ ਹੁੰਦੀਆਂ ਨੇ।
ਤੇ ਨਾਲ ਭਾਜੀ ਚਾਹ ਪੀਓ। ਰੋਹਤ ਸਾਹਿਬ ਪਤਾ ਨਹੀਂ ਕਿਉਂ ਨਹੀਂ ਚਾਹ ਪੀ ਰਹੇ।
ਚਾਹ ਯਾਰ ਇੰਨੀ ਨਹੀਂ ਪੀਣੀ ਚਾਹੀਦੀ,
ਪੰਜਾਬੀਓ ਦੱਸੋ, ਪੰਜਾਬੀ ਚਾਹ ਦੇ ਬਗੈਰ ਅਧੂਰੇ ਨੇ।
ਨਹੀਂ ਜੀ,
ਚਾਹ ਦੀ
ਹਾਂਜੀ।
ਅਧੂਰੇ ਅਧੂਰੇ।
ਚਾਹਤ ਹੈ, ਇਸ ਲਈ
ਹਾਂ
ਅੱਛਾ, ਦੇਖੋ ਜਿਹੜਾ ਸਰਵ ਕਰ ਰਹੇ ਨਾ, ਉਹ
ਪੀਓ ਤੇ ਨਾਲ ਜਲੇਬੀਆਂ ਇੰਜੋਏ ਕਰੋ।
ਹਾਂ ਦੇਖੋ, ਚਲੋ ਜਲੇਬੀ ਮੈਂ
ਟੋਟਲੀ ਉਹ ਸਰਵੈਂਟ ਨੇ, ਉਹ ਗੌਰਮੈਂਟ
ਹੂੰ।
ਛਕ ਲੂੰਗਾ।
ਦੇ ਬੰਦੇ ਨੇ।
ਤੇ ਬਾਕੀ ਗੁਰੂ ਦਾ ਲੰਗਰ ਬਹੁਤ ਵਧੀਆ ਬਣਿਆ ਤੇ ਨਾਲ ਸਾਡੇ ਚਾਂਦ ਠਾਕੁਰ ਸਾਹਿਬ ਬੜੇ ਕਾਲੇ ਲੱਗ ਰਹੇ ਨੇ, ਠੀਕ ਹੈ। ਤੇ ਹੁਣ ਅਸੀਂ ਲੰਗਰ ਛਕ ਕੇ ਚੱਲਦੇ ਹਾਂ ਬਾਹਰ ਨੂੰ।
ਬਾਹਰ ਨਿਕਲਦੇ ਆ।
ਫਾਈਨਲੀ ਅਸੀਂ ਲੰਗਰ ਹਾਲ ਤੋਂ ਬਾਹਰ ਆ ਗਏ ਹਾਂ।
ਅੱਛਾ, ਸ਼ਾਮ ਨੂੰ
ਅੱਛਾ, ਜਿਵੇਂ ਜਿਵੇਂ ਸ਼ਾਮ ਹੋ ਰਹੀ ਨਾ,
ਆਉਣ ਨੂੰ ਦਿਲ ਨਹੀਂ ਕਰਦਾ ਸੀ ਪਿਆ ਨਾ।
ਮਸੇ ਰੋਹਤ ਨੂੰ ਖਿੱਚ ਕੇ ਲੈ ਆਇਆ, ਚਾਰ ਪਲੇਟਾਂ ਖਾ
ਚਮਕਦਾ ਜਾ ਰਿਹਾ,
ਚਮਕਦਾ ਜਾ ਰਿਹਾ, ਸੋਹਣਾ ਲੱਗਦਾ ਪਿਆ।
ਗਿਆ ਸੀ। ਪੰਜਵੀਂ ਦੀ ਬੜੀ ਫਰਮਾਇਸ਼ ਸੀ, ਮੈਂ ਕਿਹਾ ਹੁਣ ਉੱਠ ਚੱਲੀਏ।
B S G P C office.
ਮਸੇ ਜੱਟਾਂ ਦੇ ਪੁੱਤਰ ਨੂੰ ਉਠਾ ਕੇ ਲਿਆ, ਖਾ ਖੂ ਲਿਆ ਚੰਗਾ ਤਗੜਾ। ਤੇ ਤੁਸੀਂ ਦੇਖ ਲਓ ਕਿ ਸ਼ਾਮ ਦਾ ਵੇਲਾ ਹੋ ਗਿਆ, ਲਾਈਟਿੰਗ ਬੜੀ ਸੋਹਣੀ ਹੁਣ।
ਦੇਖੋ ਗੁਰਦੁਆਰਾ ਸਾਹਿਬ ਦੀ ਲਾਈਟਿੰਗ ਵੀ ਚੱਲ ਪਈ, ਕਿੱਡੀ ਸੋਹਣੀ ਡੈਕੋਰੇਸ਼ਨ ਹੋਈ ਆ, ਕਿੱਡੀ
ਸੋਹਣੀ ਹੋ ਗਈ ਵਾਕਈ ਯਾਰ।
ਕਮਾਲ ਯਾਰ,
ਵਧੀਆ ਲੱਗਦੀ। ਉਹ ਸਾਹਮਣੇ ਦੇਖੋ ਜੀ ਫੁਹਾਰਾ, ਤੇ ਇਹ ਹਜੇ ਹੋਰ ਵੀ ਲਾਈਟਿੰਗ ਚੱਲਣੀ ਹੈ, ਇਹ ਨਾ ਤੁਹਾਨੂੰ ਹਨੇਰੇ 'ਚ ਵਧੀਆ ਲੱਗੇਗੀ। ਤੇ ਇਸ ਪਾਸੇ ਕਾਊਂਟਰ ਵਗੈਰਾ ਹੈ, ਜਿਹਨੇ ਸੇਵਾ ਵਗੈਰਾ ਦੇਣੀ ਹੋਵੇ।
ਹਲੇ
ਤੇ ਬਰਾ ਸਾਹਿਬ
ਅੱਛਾ। ਹੂੰ।
ਜੀ ਸੇਵਾ ਸਾਨੂੰ ਦਿਓ ਬਲਕਿ।
ਹੂੰ।
ਤੇ ਸਾਡਾ ਇੱਕ ਹੋਰ ਭਰਾ ਹੁਣ ਬਾਹਰ ਆਇਆ ਵਾ, ਤੇ ਪਹਿਲਾਂ ਤੁਹਾਨੂੰ ਇੱਕ ਨਾਲ ਮਿਲਾਇਆ ਸੀ, ਹੁਣ ਸਾਡਾ ਦੂਜਾ ਭਰਾ ਵੀ ਆ ਗਿਆ। ਅਸੀਂ ਉਹਦੇ ਕੋਲ ਚੱਲਦੇ ਆ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਤੇ ਚਲੋ ਆਓ ਚੌਧਰੀ ਸਾਹਿਬ, ਬਾਹਰ ਚਲੀਏ।
ਚਲੋ ਜੀ। ਲੋ ਜੀ, ਆ ਭਾਜੀ ਕਹਿੰਦੇ ਤੁਹਾਡੇ ਸਬਸਕ੍ਰਾਈਬਰ ਆ ਅਸੀਂ, ਠੀਕ ਹੈ, ਬਹੁਤ ਵੱਡੇ ਫੈਨ ਆ ਤੁਹਾਡੇ। ਕਹਿੰਦੇ ਕਿ ਕੋਈ ਕੋਈ ਖਾਣਾ ਪੀਣਾ ਦੱਸੋ, ਅਸੀਂ ਲੇਜ਼ ਮੰਗ ਰਹੇ ਹਾਂ ਇਹਨਾਂ ਕੋ। ਲਿਆਓ ਭਾਜੀ ਲੇਜ਼। Thank you so much, ਆਪਕਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਭਰਾ ਉਹਨਾਂ ਨੂੰ ਅਸੀਂ ਨਾ ਅਸੀਂ ਉਹਨਾਂ ਨੂੰ ਜਾਣਦੇ, ਨਾ ਉਹ ਸਾਨੂੰ ਜਾਣਦੇ, ਠੀਕ ਹੈ।
ਇਹ ਵਲੋਗ ਤੋਂ ਬਾਅਦ ਉਹਨੇ ਵਾਪਸ ਲੈ ਲੈਣੀ ਹੈ ਮੈਨੂੰ ਲੱਗਦਾ ਪਿਆ।
ਰੱਬ ਰਾਖਾ ਭਰਾ ਮੇਰਾ।
ਲੋ ਜੀ, ਹੁਣੇ ਤੁਸੀਂ ਆ ਵੇਖਿਆ ਹੋਣਾ ਰੋਹਤ ਸਾਹਿਬ ਕੀ ਬੜ ਅੱਛਾ ਮੁੰਡਾ ਬੜੇ
ਵਾਕਈ ਯਾਰ,
ਇੱਕ ਗੁਰਦੁਆਰਾ
ਬੜੇ।
ਬੜਾ ਘੈਂਟ ਵਲੋਗ ਯਾਰ। ਮੈਂ ਕਹਿੰਦਾ ਵਾ, ਯਕੀਨ ਮੰਨੋ ਕਿ ਸਾਡੇ ਜਿਹੜੇ ਭੈਣ ਭਰਾ ਵੇਖਣ ਵਾਲੇ ਨੇ ਸਿੱਖ, ਅੱਜ ਖੁਸ਼ ਹੋ ਜਾਣਗੇ।
ਕਮਾਲ ਇੱਦਾਂ।
ਹੂੰ
ਬਿਲਕੁਲ ਜੀ,
ਅੱਜ ਜਦੋਂ ਪੂਰੇ ਦਰਸ਼ਨ ਉਹਨਾਂ ਨੂੰ ਕਰਨ ਨੂੰ ਮਿਲਣਗੇ ਨਾ,
ਹਾਂਜੀ,
ਹਾਂ, ਹੈਪੀ ਹੋ ਜਾਣਗੇ।
ਮੈਂ ਕਹਿੰਦਾ ਖੁਸ਼ ਹੋ ਜਾਣਗੇ।
ਅੱਛਾ ਅੱਛਾ
ਬਿਲਕੁਲ।
ਅੱਛਾ, ਮੈਂ ਨਾ ਮੈਂ
ਇਹ
ਸਪੈਸ਼ਲੀ ਇੰਡੀਆ ਵਾਲੇ ਜਿਹੜੇ ਜਿਹੜੇ ਆ ਨਹੀਂ ਸਕੇ ਯਾਰ।
ਇੱਕ ਚੀਜ਼ ਹੋਰ ਵੇਖਣ ਲੱਗਾ, ਇੱਕ ਮਿੰਟ। ਇਹ ਮੁੰਡੇ ਨੇ ਮੁੰਡੇ ਨੇ ਅੱਜ ਦੇ ਵਲੋਗ ਵੀ ਪਾਈ ਹੋਈ। ਓਏ, ਆਹ ਵੇਖੋ, ਡੇ ਵਨ।
ਗੁਰਪੁਰਬ।
ਹਾਂ, ਡੇ ਵਨ ਦਾ ਕੱਲ ਦਾ ਵਲੋਗ ਚਾਰ ਤਰੀਕ ਦਾ ਪਾਇਆ ਹੈ।
ਇਹ ਆਪਾਂ ਕੱਲ ਵੇਖਾਂਗੇ।
ਠੀਕ ਹੈ, ਆਪਾਂ ਕੱਲ ਦੇ।
ਨਹੀਂ, ਇਹ ਭਾਈਆਂ ਦੇ ਹੁਣ ਆਪਾਂ ਵਲੋਗ ਵੇਖਾਂਗੇ।
ਹਾਂ, ਨਹੀਂ, ਮੁੰਡੇ ਅੱਛੇ ਕੰਮ ਕਰ ਰਹੇ ਨੇ, ਬੜਾ
ਹਾਂ, ਮੁੰਡੇ ਅੱਛਾ ਕੰਮ ਕਰਦੇ
ਹਾਂਜੀ
ਸੋਹਣਾ ਕੰਮ
ਨੇ।
ਯਾਰ, ਬਿਹਤਰੀਨ, ਮਤਲਬ ਦੇਖੋ
ਕਰਦੇ ਪਏ ਨੇ ਯਾਰ।
ਹਾਂ,
ਅੰਦਰੋਂ ਬਾਹਰੋਂ ਹਰ ਤਰੀਕੇ ਨਾਲ ਉਹਨਾਂ ਨੇ ਦਿਖਾਇਆ ਯਾਰ।
ਵਿਖਾਇਆ। ਤੇ ਆਰ ਬੀ ਫਰੋਮ ਨਨਕਾਣਾ
ਆਵਾਂਗੇ।
ਅੱਛਾ, ਕਮੀ ਕੀ ਫੀਲ ਹੋ ਰਹੀ ਸੀ ਉੱਥੇ ਤੁਹਾਨੂੰ ਪਤਾ?
ਸਾਹਿਬ। ਕੀ ਹੋ
ਕਿ ਜਿਹੜੀ ਸੰਗਤਾਂ ਸਾਡੇ ਇੰਡੀਆ ਤੋਂ ਭੈਣ ਭਰਾ ਆਉਂਦੇ ਸੀ ਨਾ, ਸਿਰਫ ਉਹਨਾਂ ਦੀ ਕਮੀ ਖੇਲ ਰਹੀ ਆ,
ਹਾਂ, ਇੰਡੀਆ ਤੋਂ ਸਪੈਸ਼ਲੀ, ਹਾਂ।
ਹਾਂ,
ਕਿਉਂਕਿ
ਇੱਦਾਂ ਹੀ ਹੈ।
ਵਾਕਈ
ਬਾਹਰ ਦੀਆਂ ਕੰਟਰੀਆਂ ਤੋਂ ਤੇ ਇੱਧਰੋਂ ਪਾਕਿਸਤਾਨੋਂ ਪੂਰੀਆਂ ਤੇ ਕੰਟਰੀਆਂ ਜਿਹੜੀਆਂ ਸੰਗਤਾਂ ਉਹ ਤੇ ਜਾਣਗੀਆਂ, ਪਹੁੰਚ ਰਹੀਆਂ ਨੇ, ਟਾਈਮ ਬਾਈ ਟਾਈਮ
ਹਾਂਜੀ, ਫਾਰਨਰ ਸਾਰੇ, ਹਾਂਜੀ।
ਵਾਕਈ ਸਹੀ ਗੱਲ ਹੈ।
ਇੱਦਾਂ ਹੀ ਆ।
ਪਹੁੰਚ ਰਹੀਆਂ ਨੇ। ਸਿਰਫ ਕਮੀ ਖਿਲਣੀ ਹੈ ਸਾਡੇ ਉਹਨਾਂ ਭੈਣ ਭਰਾਵਾਂ ਦੀ ਖਿਲਣੀ ਹੈਗੀ।
ਬਸ ਇੱਦਾਂ ਹੀ ਆ।
ਨਹੀਂ,
ਦੇਖੋ ਜੀ, ਪਿਛਲੇ ਸੇ ਪਿਛਲੇ ਸਾਲ ਜਿਹੜਾ ਸੀ ਚੌਂਹਠ ਸੌ ਵੀਜ਼ਾ ਅਪਰੂਵ ਹੋਇਆ ਸੀ, ਤੇ ਐਤਕਾਂ ਹੋ ਸਕਦਾ ਕਿ ਉਸ ਤੋਂ ਜ਼ਿਆਦਾ ਹੀ ਹੁੰਦਾ,
ਹੂੰ ਹੂੰ
ਜ਼ਿਆਦਾ ਹੀ ਹੋ ਸਕਦਾ ਐਤਕੀ
ਠੀਕ ਆ ਨਾ?
ਹਾਂ, ਇੱਦਾਂ ਹੀ ਆ।
ਤੇ ਔਰ ਬਹੁਤ ਸਾਰੇ ਸਾਡੇ ਭੈਣ ਭਰਾ ਐਸੇ ਨੇ ਯਾਰ ਕਿ ਜਿਹੜਾ ਬੜੀ ਬੜੀ ਦੇਰ ਤੋਂ ਇੰਤਜ਼ਾਰ, ਜਿਹੜੇ ਪਿਛਲੇ ਸਾਲ ਨਹੀਂ ਆ ਸਕੇ, ਉਸ ਤੋਂ ਪਿਛਲੇ ਸਾਲ ਨਹੀਂ ਆ ਸਕੇ, ਉਹਨਾਂ ਦਾ ਇਸ ਸਾਲ ਆਉਣ ਦਾ ਪਲਾਨ ਹੋਏਗਾ।
ਦਸ ਹਜ਼ਾਰ ਵੀ ਗਿਆ।
ਬਿਲਕੁਲ ਇੱਦਾਂ ਹੀ ਹੈ।
ਦੇਖੋ ਜੀ, ਉਹ
ਅੱਛਾ ਜੀ, ਕੋਈ ਯਾਰ
ਲੇਕਿਨ ਬਸ
ਅਲਫਾਜ਼ ਨਹੀਂ ਆ।
ਕੋਈ ਆਪਾਂ ਇਹ ਵੀ ਕਹਿ ਸਕਦੇ ਹਾਂ, ਔਖਾ ਟਾਈਮ ਹੈ, ਉਹ ਚੰਗਾ ਟਾਈਮ ਹੀ ਆਏਗਾ, ਉਹ ਗੱਲ ਨਹੀਂ।
ਯਾਰ, ਔਖਾ ਟਾਈਮ ਆਇਆ ਵਾ, ਚੰਗਾ ਆਏਗਾ, ਬਿਲਕੁਲ ਜੀ।
ਪਰ ਉਹ ਵੀਰ ਨੇ ਜਿਵੇਂ ਵਲੋਗ ਦੇ ਵਿੱਚ ਗੱਲ ਕੀਤੀ ਸੀ, ਕਹਿੰਦੇ ਇੱਥੇ ਉਹੀ ਬੰਦਾ ਆਉਂਦਾ ਜਿਹਨੂੰ ਗੁਰੂ ਚਾਹੁੰਦੇ ਨੇ।
ਦੋਵਾਂ ਮੁਲਕਾਂ ਦੇ ਹਾਲਾਤ ਬਿਲਕੁਲ ਸੈੱਟ ਹੋਣਗੇ। ਜਾਂਦੇ
ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਆਪਾਂ ਜਦੋਂ ਸਾਡੀ ਮੁਕੱਦਸ ਜਗ੍ਹਾ ਹੈ ਮਦੀਨਾ ਮੁਨੱਵਰਾ, ਮੱਕ- ਮੱਕਾ ਮੁਕੱਰਮਾ,
ਇਹ ਵੀ ਹੈ, ਇਸ ਤਰ੍ਹਾਂ ਹੀ ਹੈ, ਇਸ ਤਰ੍ਹਾਂ ਹੀ ਆ
ਹਾਂ,
ਅਸੀਂ ਕਹਿੰਦੇ ਹਾਂ ਕਿ ਰੱਬ ਸੋਹਣਾ ਜਿਹਨੂੰ ਬੁਲਾਉਂਦਾ ਉਹੀ ਬੰਦਾ ਜਾਂਦਾ, ਹਰ ਬੰਦਾ ਨਹੀਂ
ਬਿਲਕੁਲ ਇੱਦਾਂ ਹੀ।
ਯਾਰ।
ਜਾ ਸਕਦਾ ਉੱਥੇ।
ਉਹ ਗੱਲ ਆਪਾਂ ਉਹ ਵੀ ਇਹ ਗੱਲ ਸਮਝਦੇ ਨੇ, ਅਸਾਂ ਵੀ ਸਮਝਦੇ ਹਾਂ ਕਿ ਜਦੋਂ ਓਪਨ ਹੋਏਗਾ ਨਾ, ਉਦੋਂ ਹਰ ਬੰਦੇ ਦਾ ਨਸੀਬ ਨਹੀਂ ਹੈ ਜਾਣਾ, ਠੀਕ ਹੈ?
ਹਾਂ, ਹੂੰ, ਬਿਲਕੁਲ, ਹਾਂ
ਲੇਕਿਨ ਜਦੋਂ ਤੁਸੀਂ ਇੱਕ ਚੀਜ਼ ਨੂੰ ਬੰਦ ਹੀ ਕਰ ਦਿਓਗੇ, ਉਹਨੂੰ ਅਸੀਂ ਕਿਵੇਂ ਬਰਦਾਸ਼ਤ ਕਰਾਂਗੇ ਯਾਰ?
ਹਾਂ, ਇਹ ਗੱਲ ਤੇ ਹੈ,
ਇੱਦਾਂ ਹੀ ਹੈ, ਬਿਲਕੁਲ।
ਰੌਲਾ ਤੇ ਇਹ ਹੈ,
ਵਾਕਈ ਸਹੀ ਹੈ। ਦੁੱਖ ਐਸੀ ਚੀਜ਼ ਹੈ, ਪਰ ਸਰਕਾਰਾਂ ਨੂੰ ਇਹ ਚੀਜ਼ ਸਮਝ ਨਹੀਂ ਨਾ ਲੱਗਦੀ।
ਨਹੀਂ
ਸੋਚਣਾ ਸਮਝਣਾ ਚਾਹੀਦਾ
ਬਿਲਕੁਲ ਜੀ ਯਾਰ, ਸਰਕਾਰਾਂ
ਹਾਂ,
ਯਾਰ, ਠੀਕ ਹੈ ਨਾ?
ਬਸ ਆਪਣੀ ਹੱਦ ਤੱਕ ਰਹਿੰਦੀਆਂ ਵਾ,
ਕਿ
ਬਸ ਜੀ,
ਆਵਾਮ ਦਾ ਨਹੀਂ ਸੋਚਦੀਆਂ।
ਸੋਚਣਾ ਸਮਝਣਾ ਚਾਹੀਦਾ ਵਾ।
ਜਦੋਂ ਆਵਾਮ ਦਾ ਸੋਚਣਗੀਆਂ, ਫਿਰ ਇਨਸ਼ਾਅੱਲਾ ਸਾਰੇ ਮਸਲੇ ਹੱਲ ਹੋ
ਨਹੀਂ ਸੋਚਦੇ।
ਦੇਖੋ ਜੀ,
ਜਾਣਗੇ।
ਪਰ ਫਿਰ ਵੀ ਭਾਈ ਮੈਂ ਤੁਹਾਨੂੰ ਮੈਂ
ਉਧਰ ਦੇ ਤੇ ਸਾਡੇ ਭੈਣ ਭਰਾ ਤੇ ਫਿਰ ਐਵੇਂ ਹੀ ਵੇਖਣਗੇ ਨਾ, ਜਿਵੇਂ ਇਸ ਤਰ੍ਹਾਂ ਟੀਵੀ ਤੇ ਵੇਖਦੇ ਪਏ ਆ,
ਬਿਲਕੁਲ ਇੱਦਾਂ ਹੀ ਹੈ।
ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਗੱਲ ਦੱਸਾਂ ਕਿ ਜਿਹੜੇ ਲੋਕਾਂ ਨੇ ਪੰਜਾਬ ਦੇ ਵਿੱਚ ਪਿਆਰ ਖਤਮ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਹੈ ਨਾ, ਨਾਕਾਮ ਹੋਏ ਨੇ।
ਉਹ ਵੀ ਇਸ ਤਰ੍ਹਾਂ ਹੀ ਦੇਖਣਗੇ ਜੀ। ਉਹ ਮੂਧਲੇ ਮੂੰਹ ਡਿੱਗੇ ਆ
ਨਾਕਾਮ ਹੋਇਆ, ਇੱਦਾਂ ਹੀ ਹੈ।
ਪਰ ਪੰਜਾਬ ਦੇ ਵਿੱਚ ਪਿਆਰ ਖਤਮ ਨਹੀਂ ਹੋਇਆ,
ਜੀ। ਬਿਲਕੁਲ ਜੀ,
ਬਿਲਕੁਲ ਇੱਦਾਂ ਹੀ ਹੈ।
ਪੰਜਾਬ ਦਾ ਪਿਆਰ ਵੱਧਦਾ ਹੀ ਜਾ ਰਿਹਾ ਤੇ ਵਧਣਾ
ਬਿਲਕੁਲ ਜੀ।
ਅੱਛਾ, ਬਿਲਕੁਲ ਜੀ।
ਤੇ
ਅੱਛਾ ਗਾਇਜ਼, ਇਹ ਸੀਗੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸਾਰੇ ਭੈਣ ਭਰਾ ਕਮੈਂਟਸ ਕਰਕੇ ਲਾਜ਼ਮੀ ਦੱਸਣਾ ਸਾਨੂੰ, ਠੀਕ ਹੈ ਜੀ, ਕਿ ਜਿਹੜਾ ਆ ਗਿਆ ਹੋਇਆ, ਜਿਹੜਾ ਪਿਛਲੇ ਸਾਲ ਆਇਆ ਵਾ ਜਾਂ ਕਿਸ ਤਰ੍ਹਾਂ ਹੋਇਆ, ਜਿਹੜਾ ਕੋਈ ਦੇਖ ਰਿਹਾ ਵਾ, ਠੀਕ ਹੈ ਜੀ। ਸਾਨੂੰ ਦਿਓ ਇਜਾਜ਼ਤ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ।
ਰੱਬ ਰਾਖਾ।
ਰੱਬ ਰਾਖਾ ਜੀ।